ਜੀ ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੋ ਗਿਆ ਜੀ, ਪੰਜ ਵੱਜ ਗਏ ਤੇ ਆਪਾਂ ਚੱਲੇ ਆ ਜਿਮ। ਤੁਹਾਡਾ ਭਰਾ ਚੱਲਾ ਜਿਮ।
ਸਰਦਾਰ ਜੀ। ਮੈਂ ਕਿਹਾ ਪਿੱਛੇ ਜੁੱਤੀਆਂ ਹੀ ਜੁੱਤੀਆਂ ਸੀਗੀਆਂ, ਮੈਨੂੰ ਇੱਕ ਅੱਧੀ ਲੈ ਕੇ ਨਹੀਂ ਦਓਗੇ?
ਹਾਂਜੀ। ਕੀ?
ਮੈਂ ਕਿਹਾ ਪਿੱਛੇ ਸਹੀ ਦੱਸਾਂ, ਦੋਨੇ ਆਪਣੀ ਆਪਣੀ ਜਗ੍ਹਾ ਸੋਹਣੇ, ਪਰ ਜ਼ਿਆਦਾ। ਹੁਣ ਆਏ ਆਪਾਂ ਫੈਸ਼ਨ ਕਿੰਗ ਵਾਲਿਆਂ ਦੇ ਸ਼ੇਰ ਦੇ ਕੱਪੜੇ ਦੇਖਣ, ਦੇਖਦੇ ਹਾਂ ਇੱਥੋਂ ਪਸੰਦ ਆਉਂਦੇ ਕਿ ਨਹੀਂ ਆ।
ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਕਰਦੇ ਹਾਂ ਜੀ ਸ਼ੁਰੂ। ਆਪਾਂ ਅੱਜ ਜਾਵਾਂਗੇ ਮਾਰਕੀਟ ਸ਼ੇਰੇ ਵਾਸਤੇ ਸ਼ਾਪਿੰਗ ਕਰਨ। ਇੱਕ ਤਾਂ ਮੌਸਮ ਚੇਂਜ ਹੋਇਆ, ਉਹ ਕੱਪੜੇ ਲਿਆਵਾਂਗੇ ਸ਼ੇਰੇ ਵਾਸਤੇ, ਘਰ ਵਾਸਤੇ ਤੇ ਘਰੇ ਪਾਉਣ ਵਾਸਤੇ, ਤੇ ਇੱਕ ਲਿਆਵਾਂਗੇ ਸ਼ੇਰੇ ਵਾਸਤੇ ਆਪਾਂ ਦੋ ਚਾਰ ਸੂਟ ਵਧੀਆ ਵਧੀਆ। ਸ਼ੇਰੇ ਦਾ ਹੈਪੀ ਬਰਥਡੇ ਵੀ ਆ ਰਿਹਾ ਤੇ ਸ਼ਾਪਿੰਗ ਕਰਦੇ ਆ ਤੇ ਚੱਲਦੇ ਆ ਮਾਰਕੀਟ। ਕਿੱਥੇ ਜਾਣਾ, ਕਿੱਥੇ ਆ?
ਪਹਿਲੇ ਇੱਥੇ ਕਰ ਲਾਂਗੇ ਟਰਾਈ, ਆਪਣਾ ਨਵਾਂ ਖੁੱਲਿਆ ਵਾ।
ਇੱਥੇ ਸਟੋਰ ਖੁੱਲੇ ਜਿਹੜਾ ਅਸੀਂ, ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਹੋਣਾ ਸੀ, ਮਾਲ ਗਏ ਸੀ। ਸ਼ੇਰੇ ਨੂੰ ਦੋ ਤਿੰਨ ਜਗ੍ਹਾ ਤੇ ਕੱਪੜੇ ਪਸੰਦ ਕੀਤੇ। ਉਹਦੇ ਕੱਪੜੇ ਪਸੰਦ ਕਰਦੇ ਹੀ ਸਾਈਜ਼ ਨਹੀਂ ਸੀ ਮਿਲਦਾ, ਜੇ ਸਾਈਜ਼ ਮਿਲਦਾ ਸੀ ਤੇ ਉਹਦੇ ਵਿੱਚ ਕਲਰ ਨਹੀਂ ਸੀ ਸਹੀ, ਤੇ ਇਦਾਂ ਹੀ ਮੇਰੇ ਨਾਲ ਹੋ ਰਿਹਾ ਸੀ। ਮੈਨੂੰ ਕੱਪੜੇ ਤਾਂ ਪਸੰਦ ਨਹੀਂ ਆਏ ਤੇ ਮੈਨੂੰ ਬੂਟ ਪਸੰਦ ਆਏ ਸੀ ਵੂਡਲੈਂਡ ਦੇ, ਮੈਂ ਉਹ ਟਰਾਈ ਕੀਤੇ ਤੇ ਉਹਦੇ ਵਿੱਚ ਸਾਈਜ਼ ਉਹ ਵੱਡਾ ਨਿਕਲਿਆ। ਉਹਦੇ ਵਿੱਚ ਸਾਈਜ਼ ਦੇਖਿਆ, ਛੋਟਾ ਸਾਈਜ਼ ਹੈ ਨਹੀਂ ਸੀ, ਸਾਈਜ਼ ਦੂਸਰਾ ਸੀ, ਉਹਦੇ ਵਿੱਚ ਕਲਰ ਔਰੰਜ ਜਿਹਾ ਸੀ, ਸੰਤਰੀ ਜਿਹਾ, ਤੇ ਇਸ ਕਰਕੇ ਆਪਾਂ ਉਹ ਲਏ ਨਹੀਂ। ਤੇ ਦੇਖਦੇ ਜੀ ਅੱਜ ਮੈਨੂੰ ਕੁਝ ਪਸੰਦ ਆਇਆ ਤੇ ਮੈਂ ਵੀ ਲਊਂਗਾ। ਵੈਸੇ ਤਾਂ ਕਹਿੰਦੇ ਹੁੰਦੇ ਆ ਨਾ, ਜਦੋਂ ਬੱਚੇ ਹੋ ਜਾਂਦੇ ਆ ਫਿਰ ਬੰਦਾ ਆਪਣੇ ਬਾਰੇ ਭੁੱਲ ਜਾਂਦਾ। ਨਹੀਂ ਤਾਂ ਮੈਂ ਮੈਨੂੰ ਲੱਗਦਾ ਹਰੇਕ ਸਾਲ ਵੀਹ ਵੀਹ ਪੱਚੀ ਪੱਚੀ ਵਰਦੀਆਂ ਮੈਂ ਲੈ ਆਂਦਾ ਸੀ, ਤੇ ਹੁਣ ਦੀਵਾਲੀ ਵੀ ਲੰਘ ਗਈ ਆ, ਦੁਸਹਿਰਾ ਵੀ ਲੰਘ ਗਿਆ, ਦਿਨ ਤਿਉਹਾਰ ਲੰਘ ਗਏ ਸਾਰੇ, ਆਪਣੇ ਲਈ ਮੈਂ ਹਲੇ ਕੋਈ ਕੱਪੜਾ ਨਹੀਂ ਲੈ ਕੇ ਆਇਆ। ਤੇ ਬਸ ਬੱਚਿਆਂ ਵਾਸਤੇ ਜਾਂ ਵਾਈਫ ਵਾਸਤੇ ਜਾਂ ਘਰ ਦਾ ਸਮਾਨ ਲਿਆਂਦਾ ਬਸ। ਚਲੋ ਜ਼ਿੰਦਗੀ ਇਹਦਾ ਹੀ ਨਾਮ ਆ ਸ਼ਾਇਦ, ਪਹਿਲਾਂ ਮੈਨੂੰ ਪਤਾ ਨਹੀਂ ਸੀ ਇਹ ਚੀਜ਼ਾਂ ਬਾਰੇ। ਚਲੋ ਆਪਾਂ ਲਿਆਉਂਦੇ ਹਾਂ ਆਪਣੇ ਬੱਚਿਆਂ, ਬੱਚੇ ਪਾਣ ਹੰਢਾਣ ਮਾਂ-ਬਾਪ ਲਈ ਉਹ ਵੱਡੀ ਚੀਜ਼ ਹੁੰਦੀ ਆ। ਪਰ ਕੋਈ ਨਹੀਂ, ਮੈਂ ਵੀ ਹਲੇ ਬੁੱਢਾ ਨਹੀਂ ਹੋਇਆ, ਮੈਂ ਵੀ ਲਿਆਉਂਗਾ ਕੱਪੜੇ। ਚਲੋ ਫਿਰ ਚੱਲੀਏ।
ਹਾਂਜੀ, ਹੁਣ ਅਸੀਂ ਆ ਗਏ ਮਾਰਕੀਟ। ਇੱਕ ਦੁਕਾਨ ਤੇ ਦੇਖੇ ਸੀ ਕੱਪੜੇ, ਸਾਨੂੰ ਉੱਥੋਂ ਪਸੰਦ ਨਹੀਂ ਆਏ ਤੇ ਹੁਣ ਕਿਤੇ ਹੋਰ ਟਰਾਈ ਕਰਦੇ ਆ। ਬੱਚਿਆਂ ਦੇ ਕੱਪੜੇ ਵੀ ਉੱਥੇ ਹੀ ਪਸੰਦ ਆਉਂਦੇ ਆ, ਹਨਾ ਸਰਦਾਰ ਜੀ?
ਆ ਮੈਨੂੰ ਮੇਰੇ ਨਹੀਂ ਪਸੰਦ ਆਉਂਦੇ, ਜਵਾਕਾਂ ਦੇ ਤਾਂ ਤੂੰ ਹੀ ਦੇਖ।
ਬਾਜ਼ਾਰ 'ਚ ਬਹੁਤ ਰਸ਼ ਆ।
ਓਏ ਹੋਏ ਹੋਏ ਓਏ ਹੋਏ ਹੋਏ,
ਚਲੋ।
ਕੀ ਬਾਤ ਹੈ, ਕੀ ਬਾਤ।
ਸਰਦਾਰ ਜੀ, ਮੈਂ ਕਿਹਾ ਪਿੱਛੇ ਜੁੱਤੀਆਂ ਹੀ ਜੁੱਤੀਆਂ ਸੀਗੀਆਂ, ਮੈਨੂੰ ਇੱਕ ਅੱਧੀ ਲੈ ਕੇ ਨਹੀਂ ਦਓਗੇ?
ਹਾਂਜੀ। ਕੀ?
ਮੈਂ ਕਿਹਾ ਪਿੱਛੇ ਜੁੱਤੀਆਂ ਹੀ ਜੁੱਤੀਆਂ ਲੰਘ ਗਈਆਂ, ਇੱਕ ਅੱਧੀ ਲੈ ਕੇ ਨਹੀਂ ਦਓਗੇ?
ਉਹ ਮੈਨੂੰ ਨਹੀਂ ਸੁਣਦਾ, ਮੈਨੂੰ ਸੁਣ ਮੈਨੂੰ ਸੁਣਦਾ ਨਹੀਂ ਹੈਗਾ, ਮੈਨੂੰ ਨਹੀਂ ਸੁਣਦਾ,
ਲਓ ਸਰਦਾਰ ਜੀ, ਏਦਾਂ ਨਾ ਨਾ ਕਰਿਆ ਕਰੋ।
ਮੈਨੂੰ ਕੁਛ ਨਹੀਂ ਸੁਣਦਾ।
ਮੇਰੇ ਵਾਸਤੇ ਕੁਛ ਵੀ ਨਹੀਂ ਸ਼ਾਪਿੰਗ?
ਮੈਂ ਕਿਹੜਾ ਲਏ ਆ ਸ਼ੇਰੇ ਵਾਸਤੇ, ਸਿਰਫ ਸ਼ੇਰੇ ਵਾਸਤੇ, ਸਿਰਫ ਸ਼ੇਰੇ ਵਾਸਤੇ। ਕੋਈ ਵੀ ਕੋਈ ਵੀ ਗੱਲ ਹੋਊਗੀ ਸਿਰਫ ਸ਼ੇਰੇ ਵਾਸਤੇ ਹੋਊਗੀ।
ਸਿਰਫ ਸ਼ੇਰੇ ਵਾਸਤੇ, ਸ਼ੇਰੇ ਵਾਸਤੇ। ਹੁਣ ਆਏ ਆਪਾਂ ਫੈਸ਼ਨ ਕਿੰਗ ਵਾਲਿਆਂ ਦੇ ਸ਼ੇਰੇ ਦੇ ਕੱਪੜੇ ਦੇਖਣ, ਦੇਖਦੇ ਹਾਂ ਇੱਥੋਂ ਪਸੰਦ ਆਉਂਦੇ ਕਿ ਨਹੀਂ। ਆਏ ਸਰਦਾਰ ਜੀ ਵੀ
ਫਿਲਹਾਲ ਤਾਂ ਨਹੀਂ।
ਆਹ ਸ਼ਰਟ ਕੱਢਿਓ ਤਾਂ ਸੱਚੀ।
ਟਾਈਗਰ ਬਣਿਆ।
ਹੋਰ ਦੇਖੋ ਕਿ ਆਏ ਸ਼ੇਰੇ ਦੇ ਸਮਾਨ ਦੇਖਣ ਨੂੰ ਆਪਣੀ ਪੈ ਜਾਂਦੀ ਆ।
ਘਰੇ ਆਏ ਆ, ਪੰਜ ਸੱਤ ਮਿੰਟ ਹੀ ਹੋਏ ਆ। ਅੱਜ ਤਾਂ ਸਾਰਾ ਦਿਨ ਮੈਂ ਥੱਕ ਗਿਆ। ਸਰਦਾਰਨੀ ਕਦੀ ਇੱਧਰ ਨੂੰ ਲੈ ਕੇ ਜਾਓ, ਕਦੀ ਇੱਧਰ ਨੂੰ ਲੈ ਕੇ ਜਾਓ, ਆਹ ਪਸੰਦ ਨਹੀਂ, ਆਹ ਪਸੰਦ ਨਹੀਂ, ਪਤਾ ਨਹੀਂ ਕੀ ਪਸੰਦ ਨਹੀਂ। ਆ ਸ਼ੇਰੇ ਵਾਸਤੇ ਕੱਪੜੇ ਲਿਆਏ ਆ ਤੇ ਖਿਡੌਣੇ ਲਿਆਏ ਆ ਤੇ ਸ਼ੇਰੇ ਵਾਸਤੇ ਲੈ ਕੇ ਆਏ ਆ ਅਸੀਂ ਸ਼ੇਰੇ ਦਾ ਹੈਪੀ ਬਰਥਡੇ ਵਾਲਾ ਗਿਫਟ, ਬਹੁਤ ਵੱਡਾ।
ਮੈਂ ਛੋਟੇ ਕਿਤੇ ਦਾ ਮਾਂ ਪਾ ਛੋਟੇ ਕਿਤੇ।
ਤੈਨੂੰ ਛੋੜ ਕੇ ਕਿੱਥੇ ਗਏ? ਆਪਣੀ ਮੰਮੀ ਨੂੰ ਪੁੱਛ ਕਿੱਥੇ ਛੋੜ ਕੇ ਗਏ। ਮੇਰੇ ਕਾਹਤੇ ਮਾਰਦਾ ਆ? ਮੇਰੇ ਕਾਹਤੇ ਮਾਰਦਾ ਆ? ਤੇਰੀ ਮੰਮੀ ਮੈਨੂੰ ਛੋੜ ਕੇ ਗਈ।
ਮਾਮਾ ਛੋਟੇ ਛੋਟੇ।
ਹਾਂ, ਛੋੜ
ਨਹੀਂ ਪਾਪਾ, ਇਹਨੂੰ ਵੀ ਨਹੀਂ ਮਿਲਾਣਾ। ਕਹਿੰਦਾ ਮੈਨੂੰ ਕਿੱਥੇ ਛੋੜ ਕੇ, ਮੈਂ ਤਾਂ ਕਿੱਥੇ ਛੋੜ ਕੇ ਗਿਆ ਤੈਨੂੰ?
ਤੂੰ ਛੋਟੇ ਕਾ ਛੋਟੇ।
ਮੈਂ ਨਹੀਂ ਛੋੜ ਕੇ ਗਿਆ, ਮੈਂ ਨਹੀਂ ਛੋੜ ਕੇ ਗਿਆ, ਮੈਂ ਨਹੀਂ ਛੋੜ ਕੇ ਗਿਆ। ਅਸੀਂ ਸ਼ੇਰੇ ਵਾਸਤੇ ਲੈ ਕੇ ਆਏ ਹਾਂ ਸ਼ੇਰੇ ਦਾ ਹੈਪੀ ਬਰਥਡੇ ਵਾਲਾ ਗਿਫਟ। ਸ਼ੇਰੇ ਗਿਫਟ ਨਹੀਂ ਦੇਖਣਾ ਆਪਣਾ?
ਓਏ ਆਡੀਆ ਪੁੱਤੇ ਆਇਆ ਆਪਾਂ ਇੱਥੇ।
ਕਹਿੰਦਾ ਆਈਡੀਆ ਸਕੂਟਰੀ ਤੇ ਆਏ ਆ ਆਪਾਂ ਇੱਥੇ। ਸਟੋਰ ਤੇ ਚਲ ਗਏ, ਵੱਡੇ ਸਟੋਰ ਤੇ ਜਾ ਕੇ ਉਹ ਨਾ ਕਿੰਨੇ ਉਹਨੇ ਕੱਪੜੇ ਦਿਖਾਏ। ਮੈਂ ਤਾਂ ਆਪਣੇ ਹਿਸਾਬ ਨਾਲ ਉਹਨੂੰ ਸਿੰਪਲ ਜੇ ਕਿਹਾ ਵੀ ਇੱਕ ਪਾਕਟ ਹੋਵੇ ਜੇਬ ਦੀ। ਕੀ ਹੋਇਆ ਸੀ ਉੱਥੇ?
ਕੀ ਹੋਇਆ ਸੀ?
ਆ ਤੂੰ ਮੇਰੀ ਬੇਇੱਜ਼ਤੀ ਕਿੰਨੀ ਕੀਤੀ ਉੱਥੇ, ਪਤਾ ਕੀ ਕਹਿੰਦੀ? ਉੱਚੀ ਉੱਚੀ ਹੱਸਣ ਲੱਗੀ। ਮੈਂ ਕਿਹਾ ਕੀ ਆਇਆ? ਕਹਿੰਦੀ ਤੁਸੀਂ ਇੱਕ ਜੇਬ ਵਾਲੀ ਸ਼ਰਟ ਲੈ ਕੇ ਉਹਨੂੰ ਡੈਰੀਆਂ ਪਾ ਕੇ ਘੁਮਾਉਣਾ ਦੱਸ। ਹਨਾ, ਪਤਾ ਕੀ ਬੱਚਿਆਂ ਦੇ ਮੰਮੀ ਮੈਂ ਮੰਨਦਾ ਵੀ ਭੜਕੀਲੇ ਜਿਹੇ ਕੱਪੜੇ ਪੈਂਦੇ ਆ, ਪਰ ਹੁਣ ਆਪ- ਮੇਰਾ ਜਿੱਦਾਂ ਸੁਭਾਅ, ਮੈਂ ਤਾਂ ਇਹੀ ਕਹੂੰਗਾ ਵੀ ਸਿੰਪਲ ਹੀ ਕੱਪੜੇ ਪਾਵੇ ਨਾ।
ਉਹ ਕਹਿੰਦੇ ਬੱਚਿਆਂ ਦੇ ਤਾਂ ਫੰਕੀ ਜਿਹੇ ਕੱਪੜੇ ਸੋਹਣੇ ਲੱਗਦੇ, ਬੱਚਿਆਂ ਦੇ ਸਿੰਪਲ ਸੋਬਰ ਨਹੀਂ।
ਹੂੰ
ਉਹ ਤਾਂ ਚੱਲ ਸਿੰਪਲ ਸੋਬਰ ਬੱਚਾ ਉਹਦੇ ਹੀ ਰੈਗੂਲਰ ਵੀ ਪਾਉਂਦਾ ਹੀ ਆ।
ਆ ਕੀ ਕਰੀ ਜਾਂਦਾ?
ਮਾਂ ਮੈਂ ਬਾਜੋ।
ਭੱਜ ਲੋ ਕਹਿੰਦਾ, ਭੱਜ ਲੋ।
ਇੱਥੇ ਕੋਟ।
ਉਹ ਲੁਕ ਗਿਆ, ਲੁਕ ਗਿਆ, ਕਹਿੰਦਾ ਭੱਜ ਲੋ, ਭੱਜ ਲੋ। ਉਹ ਕੀ ਹੋਇਆ ਤੈਨੂੰ?
ਉਹ ਭੱਜ ਗਿਆ ਬਾਹਰ, ਦੇਖ ਲਓ, ਇਹਨਾਂ ਤੋਂ ਡਰ ਗਿਆ। ਕਿੱਥੋਂ ਡਰ ਗਿਆ? ਉਹ ਜਾਣ ਕੇ ਕਰਦਾ।
ਮੰਮੀ ਹੁਣ ਸਾਂਭ ਕੇ ਲ- ਇਹਨੂੰ ਘੁਮਾ ਦੇਣੇ ਇੱਕ ਇੱਕ ਕਰਕੇ ਟੋਕਰੀ ਚ ਪਾਉਂਦਾ।
ਮਮਾ ਜੀ, ਅਕੋ ਵੀ ਡੈਡੀ ਪਿੱਛੇ ਤੇ ਮੈਂ ਕਾਟਾ ਪਾਂਦੇ ਦਿਸੂ ਦਿਸੂ
ਹਾਂ, ਸ਼ੇਰਾ ਖੁਸ਼ ਹੋ ਗਿਆ।
ਐਲੀਫੈਂਟ ਨੇ ਮਾਰਿਆ ਉਹਦੇ ਵਿੱਚ।
ਦਿਸੂ
ਐਲੀਫੈਂਟ ਨੇ ਮਾਰਿਆ।
ਹੂੰ, ਐਲੀਫੈਂਟ।
ਦਿਸੂ ਦਿਸੂ।
ਹੁਣ ਪੀਨੇ ਆਪਾਂ ਚਾਹ, ਨਾਲ ਖਾਂਦੇ ਆ ਪਕੌੜੇ ਗੋਭੀ ਦੇ ਤੇ ਪਾਲਕ ਦੇ, ਹਨਾ ਪਾਪਾ?
ਹਾਂ ਪਾਪਾ।
ਤੁਹਾਨੂੰ ਮੈਂ ਦੱਸਦਾ, ਸਵੇਰੇ ਅਸੀਂ ਗਏ ਪਹਿਲਾਂ ਚੋੜੇ ਬਾਜ਼ਾਰ, ਹਨਾ ਸਰਦਾਰਨੀ? ਚੋੜੇ ਬਾਜ਼ਾਰ ਸਰਦਾਰਨੀ ਕਹਿੰਦੀ ਪਹਿਲਾਂ ਸਰਦੀ ਦੇ ਕੱਪੜੇ ਸ਼ੇਰੇ ਵਾਸਤੇ ਲੈ ਲੈਂਦੇ ਆ। ਉੱਥੇ ਸਾਨੂੰ ਕੋਈ ਕੱਪੜੇ ਪਸੰਦ ਨਹੀਂ ਆਏ। ਤੇ ਉਸ ਤੋਂ ਬਾਅਦ ਚੋਂ ਅਸੀਂ ਗਏ ਫੈਸ਼ਨ ਕਿੰਗ ਵਾਲਿਆਂ ਦੇ, ਜਿੱਥੇ ਸਰਦਾਰਨੀ ਜਾਂਦੀ ਹੈ ਮੰਮੀ ਉਹਨਾਂ ਨਾਲ ਕੱਪੜੇ ਲੈਣ। ਉੱਥੇ ਗਏ, ਉੱਥੇ ਸਾਨੂੰ ਪਾਰਟੀ ਵੇਅਰ ਕੁਛ ਪਸੰਦ ਨਹੀਂ ਆਇਆ, ਕਿਤੇ ਲਟਕਣ ਲੱਗੇ ਸੀ ਜਾਂ ਕੁਛ ਸੀ। ਤੇ ਗੱਲ ਇਹ ਹੈ ਕਿ ਮੈਂ ਆਪਣੀ ਪਸੰਦ ਦਾ ਕਹਿੰਦਾ ਵੀ ਮੈਂ ਆਪਣੀ ਪਸੰਦ ਦੇ ਲੈ ਕੇ ਦੇਵਾਂ, ਸਰਦਾਰਨੀ ਕਹਿੰਦੀ ਮੈਂ ਆਪਣੀ ਪਸੰਦ ਦੇ ਲੈ ਕੇ ਦੇਵਾਂ। ਉਸ ਕਰਕੇ ਸਾਨੂੰ ਚੀਜ਼ ਨਹੀਂ ਸੀ ਪਸੰਦ ਆਉਂਦੀ ਵੀ ਜਲਦੀ। ਤੇ ਉਸ ਤੋਂ ਬਾਅਦ ਚੋਂ ਫਿਰ ਅਸੀਂ ਗਏ ਕਿ- ਫਿਰ ਕਿਹੜੀ ਮਾਰਕੀਟ ਗਏ ਸੀ? ਫਿਰ ਗਏ ਅਸੀਂ ਫੀਲਡਗੰਜ, ਲੁਧਿਆਣੇ ਫੀਲਡਗੰਜ ਗਏ। ਤਾਂ ਫੀਲਡਗੰਜ ਦੇ ਵਿੱਚ ਵੀ ਸਾਨੂੰ ਕੁਝ ਪਸੰਦ ਨਹੀਂ ਆਇਆ। ਤੇ ਉੱਥੇ ਇੱਕ ਕੱਪੜਾ ਪਸੰਦ ਆਇਆ, ਸੂਟ, ਤੇ ਉਸੇ ਜੀਨ ਦੀ ਸ਼ਰਟ, ਜੀਨ ਦੀ ਪੈਂਟ, ਤੇ ਉਹ ਹੈਵੀ ਬਹੁਤ ਸੀ। ਪਸੰਦ ਆਇਆ ਪਰ ਉਹ ਹੈਵੀ ਬਹੁਤ ਸੀ। ਮੈਂ ਕਿਹਾ ਐਵੇਂ ਬੱਚਾ ਨਾ ਛੋਟਾ, ਹਲੇ ਇੰਨੀ ਤਾਂ ਠੰਡ ਪੈ ਵੀ ਨਹੀਂ ਰਹੀ, ਹਨਾ ਸਰਦਾਰਨੀ? ਉਹ ਹੈਵੀ ਜ਼ਿਆਦਾ, ਮੈਂ ਕਿਹਾ ਫਿਰ ਘਬਰਾਹਟ ਮੰਨੂਗਾ। ਫਿਰ ਮੈਂ ਸਰਦਾਰਨੀ ਨੂੰ ਕਿਹਾ ਆਪਾਂ ਚੱਲਦੇ ਆਂ ਵੀ ਕੱਲ੍ਹ ਨੂੰ ਤੂੰ ਤੇ ਮੰਮੀ ਆ ਜਿਓ ਪੈਸੇ ਲੈ ਕੇ। ਸਰਦਾਰਨੀ ਕਹਿੰਦੀ ਮੈਂ ਜੋੜੇ ਹੱਥ, ਅਸੀਂ ਨਹੀਂ ਆਣਾ। ਕੱਲ ਪਰਸੋਂ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ, ਮੈਂ ਉਦੋਂ ਵੀ ਇਹਨਾਂ ਨੂੰ ਕਹਿੰਦਾ ਸੀ ਵੀ ਤੁਸੀਂ ਲਿਆਇਓ। ਇਹ ਕਹਿੰਦੀ ਵੀ ਤੁਸੀਂ ਸਾਨੂੰ ਕਹਿ ਦਿੰਦੇ ਲਿਆਇਓ, ਫਿਰ ਕਹਿੰਦੇ ਮੈਂ ਨਾਲ ਚੱਲਦਾ ਤੇ ਟਾਈਮ ਲੱਗਦਾ ਨਹੀਂ। ਤੇ ਉਸ ਤੋਂ ਬਾਅਦ ਮੈਂ ਸਰਦਾਰਨੀ ਨੂੰ ਕਿਹਾ ਕੋਈ ਗੱਲ ਨਹੀਂ ਵੀ ਮੈਂ ਜਾਣਾ ਤੇ ਤੈਨੂੰ ਦਵਾ ਕੇ ਲਿਆਣਾ। ਫਿਰ ਆਂਦੇ ਆਂਦੇ ਮੇਰੇ ਦਿਮਾਗ ਦੇ ਵਿੱਚ ਆਇਆ ਅੱਜ ਜੋ ਮਰਜ਼ੀ ਹੋਵੇ ਕੱਪੜੇ ਲੈ ਕੇ ਹੀ ਜਾਣੇ। ਫਿਰ ਅਸੀਂ ਸ਼ੇਰੇ ਵਾਸਤੇ ਇੱਕ ਸੂਟ ਲਿਆਂਦਾ, ਘਰ ਵਾਸਤੇ ਨਹੀਂ ਲਿਆਂਦੇ। ਘਰ ਵਾਸਤੇ ਫਿਰ ਦੁਬਾਰਾ ਸਰਦਾਰਨੀ ਆਪ ਹੀ ਜਾ ਕੇ ਲਿਆਊਗੀ। ਇੰਨੇ ਚਾਹ ਦੇਖੋ, ਪਕੌੜੇ ਗੋਭੀ ਦੇ ਤੇ ਆਲੂ ਦੇ, ਨਾਲ ਸੌਸ, ਗ੍ਰੀਨ ਸੌਸ ਹੁੰਦੀ, ਚਟਣੀ ਹੁੰਦੀ ਇਹ।
ਤਾ
ਹੂੰ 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 ਨਹੀਂ ਪਾਇਆ ਨਾ ਸ਼ੇਰੇ? ਘੈਂਟ ਆ
ਹਮ ਹਮ ਆਪਕੋ ਪਾਈ ਅਭੀ ਪਾਈ ਕਾ ਪਾਪੇ ਮੈਂ ਟੈਗ ਅਕੋ ਐਕਸੀਡੈਂਟ।
ਹੈ, ਘੈਂਟ ਆ। ਹੂੰ ਕਹਿੰਦਾ ਐਲੀਫੈਂਟ, ਕਹਿੰਦਾ ਦੇਖੋ ਐਲੀਫੈਂਟ ਆ ਦੇਖੋ, ਚਿਹਰਾ ਆਪਣੇ ਖਿਡੌਣੇ ਦਾ ਹੁੰਦਾ।
ਇਹ ਦੇਖ, ਇਹ ਗਮਚ,
ਮਗਰ ਮਗਰ ਮੱਛ ਨੂੰ ਕਹਿੰਦਾ ਗੰਮ ਮੱਛ ਮਗਰ।
ਇਹ ਦੇਖ ਗਮਚ।
ਚਾਹ ਪੀ ਲਓ ਪਾਪਾ।
ਮੈਂ ਤਾਂ
ਆਪਾਂ ਪਕੌੜੇ ਖਾ ਲਏ, ਆਪਾਂ ਪੀਨੇ ਪਏ ਚਾਹ। ਆਹ ਦੇਖੋ ਤੁਸੀਂ,
ਕਿੱਦਾਂ ਮੈਂ ਕੀ ਖਾ
ਅਹ ਇਹ ਪਕੌੜਿਆਂ ਨਾਲ ਸਮੋਸਿਆਂ ਦਾ ਬਹੁਤ ਸ਼ੌਕੀਨ ਆ।
ਭੈਣ ਦਾ
ਇਹਦਾ ਸਾਈਨ ਆ, ਤੁਹਾਨੂੰ ਪਤਾ ਇਹ ਪਤਾ ਨਹੀਂ ਕੀ ਕਰਦਾ ਹੁੰਦਾ, ਸਾਨੂੰ ਵੀ ਨਹੀਂ ਪਤਾ ਕੀ ਕਰਦਾ।
ਐਦਾਂ ਯੰਮੀ ਆ।
ਅਸੀਂ ਨਾ ਇੱਕ ਚੀਜ਼ ਲੈ ਕੇ ਆਣੀ ਸੀਗੀ ਗ੍ਰਿਲ, ਉਹ ਜਿੱਥੇ ਚਿਕਨ ਤੰਦੂਰੀ ਹੁੰਦਾ, ਚਿਕਨ ਪਨੀਰ ਟਿੱਕਾ ਜਿੱਦਾਂ ਹਨਾ, ਉਹ ਅਸੀਂ ਲੈਣ ਲੱਗੇ ਇੱਕ ਜਗ੍ਹਾ ਤੋਂ,
ਪਨੀਰ
ਉੱਥੇ ਨਾ ਉਹ ਸਰਦਾਰਨੀ ਉਹ ਕੱਚਾ ਸੀ ਨਾ, ਮਿੱਟੀ ਵਾਲਾ ਸੀ ਹਲਕੀ।
ਹਲਕੀ ਸੀ ਉਹ।
ਅਸੀਂ ਲੱਭਦੇ ਹੀ ਲੋਹੇ ਵਾਲਾ ਸੀ, ਚੱਲ ਵੀ ਲੋਹੇ ਵਾਲਾ ਲੈ ਚੱਲਦੇ ਆ। ਐਕਟਿਵਾ ਸੀ ਅੱਜ ਸਾਡੇ ਕੋਲ ਵੀ, ਚੱਲ ਐਕਟਿਵਾ ਮੂਹਰੇ ਰੱਖ ਲਾਂਗੇ। ਚੁੱਪ ਕਰਾਂ? ਸ਼ੇਰਾ ਕਹਿੰਦਾ ਚੁੱਪ ਕਰ।
Apa go apa go apa apa
vlog vlog ਦੇਖਿਆ ਸੀ।
ਹੂੰ ਦੱਸਦਾ, ਕਹਿੰਦਾ ਪਾਪਾ ਬਲੌਗ ਦੇਖਿਆ ਸੀ ਅਸੀਂ।
apa.
A few moments later.
ਆਪਾਂ ਆ ਗਏ ਘਰੇ ਤੇ ਘਰੇ ਆ ਕੇ ਪੀਣ ਲੱਗੇ ਆਪਾਂ ਕੌਫੀ, ਤੇ ਉੱਥੇ ਚਾਹ ਨਾਲ ਪਕੌੜੇ ਸੀ ਤੇ ਘਰੇ ਕੌਫੀ, ਤੇ ਉੱਥੇ ਮੈਂ ਕੌਫੀ ਚਾਹ ਪੀ ਕੇ ਪਕੌੜੇ ਖਾ ਕੇ ਦਸ ਮਿੰਟ ਕੀਤੀ ਰੈਸਟ ਤੇ ਘਰੇ ਆ ਗਏ। ਮੋਬਾਈਲ ਚਲਾਉਂਦਾ ਤੇ ਸਰਦਾਰਨੀ ਦੇਖਦੀ ਵੀ ਆਪਣਾ ਬਲੌਗ। ਘੈਂਟ ਬਣਿਆ ਨਾ ਸਾਨੀ ਬਲੌਗ ਨੂੰ ਮਿਹਨਤ ਬਹੁਤ ਲੱਗਦੀ ਹੈ ਬਣਾਉਣ ਨੂੰ, ਪਰ ਤੁਹਾਡਾ ਭਰਾ ਮਿਹਨਤ ਕਰ ਰਿਹਾ, ਕੋਈ ਗੱਲ ਨਹੀਂ, ਇੱਕ ਦਿਨ ਚੱਲਾਂਗੇ, ਜ਼ਰੂਰ ਚੱਲਾਂਗੇ। ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਜ਼ਰੂਰ ਚੱਲਾਂਗੇ, ਨਹੀਂ ਤਾਂ ਆਪਾਂ ਬਣਾ ਤਾਂ ਰਹੇ ਹਾਂ। ਦੇਖੋ ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ ਬਹਿ ਬਹਿ ਕੇ ਅਸੀਂ ਆਪਣੇ ਬਲੌਗ ਤਾਂ ਦੇਖਦੇ ਆ ਨਾ, ਵੀ ਇਹ ਚੀਜ਼ ਤਾਂ ਇੱਕ ਮਹਿਸੂਸ ਹੁੰਦੀ ਨਾ ਵੀ ਯਾਰ ਵੀ ਅਸੀਂ ਬਹੁਤ ਵਧੀਆ ਡਿਸੀਜਨ ਲਿਆ। ਹੋਰ ਦੋ ਸਾਲ, ਦਸ ਸਾਲ, ਵੀਹ ਸਾਲ ਨੂੰ ਵੀ ਇਹ ਚੀਜ਼ਾਂ ਚੱਲਣੀਆਂ ਆ ਤੇ ਕੱਲ੍ਹ ਨੂੰ ਆਪਾਂ ਦੇਖਾਂਗੇ ਇਦਾਂ ਸ਼ੇਰਾ ਦੇਖੂਗਾ ਵੀ ਮੇਰਾ ਡੈਡੀ ਮੇਰੇ ਲਈ ਕੀ ਕਰਦਾ ਸੀ, ਕਿੱਦਾਂ ਘੁੰਮਦਾ ਸੀ ਨਾ। ਜਦੋਂ ਚਿੱਟੇ ਵਾਲ ਆ ਗਏ ਤੇ ਆਹ ਦੇਖੋ ਆਹ ਕਾਲੇ ਵਾਲ, ਜਦੋਂ ਚਿੱਟੀ ਦਾੜੀ ਹੋ ਗਈ, ਸ਼ੇਰਾ ਖੁਸ਼ ਹੋਊਗਾ ਨਾ ਵੀ ਯਾਰ ਮੇਰੇ ਪਾਪਾ ਮੇਰੇ ਲਈ ਕੀ ਕਰਦੇ। ਇਹੀ ਚੀਜ਼ਾਂ ਕਰਕੇ, ਇਹੀ ਚੀਜ਼ਾਂ ਸੋਚ ਕੇ ਮੈਨੂੰ ਹੌਸਲਾ ਮਿਲਦਾ, ਨਹੀਂ ਯਾਰ ਮੈਂ ਚੰਗਾ ਚੰਗੀ ਚੀਜ਼ ਕਰ ਰਿਹਾ ਵੀ ਮੇਰੇ ਬੱਚੇ, ਮੇਰੀ ਫੈਮਿਲੀ ਕੱਲ੍ਹ ਨੂੰ ਇਹ ਚੀਜ਼ਾਂ ਦੇਖ ਕੇ ਇਹ ਤਾਂ ਕਹੂਗੀ ਨਾ ਵੀ ਸਾਡੇ ਹਸਬੈਂਡ ਨੇ, ਮੇਰੇ ਹਸਬੈਂਡ ਨੇ ਜਾਂ ਮੇਰੇ ਸਰਦਾਰ ਜੀ ਨੇ ਜਾਂ ਮੇਰੇ ਫਾਦਰ ਸਾਹਿਬ ਨੇ ਸਾਡੇ ਲਈ ਬਹੁਤ ਕੁਛ ਕੀਤਾ, ਸਾਨੂੰ ਘੁਮਾਇਆ, ਹੈ ਨਾ। ਤੇ ਬਸ ਇਹ ਇੱਕ ਯਾਦਗਾਰ ਆ। ਤੇ ਬਾਕੀ ਤੁਸੀਂ ਆਪਣੇ ਭਰਾ ਦਾ ਸਾਥ ਦਿਓ, ਆਪਾਂ ਵਧੀਆ ਤੋਂ ਵਧੀਆ ਬਲੌਗ ਬਣਾਇਆ ਕਰਾਂਗੇ। ਸਾਨੀ ਕੌਫੀ ਬੜੀ ਸਵਾਦ ਲੱਗਦੀ, ਵਿੱਚ ਗੁੜ ਪਾਇਆ? ਓ ਹੋ ਹੋ, ਮੈਂ ਵੀ ਕਹੀ ਆ ਨਾ, ਇਹ ਤਾਂ ਕੌੜੀ ਹੁੰਦੀ, ਮਿੱਠੀ ਕਿੱਦਾਂ ਹੋ ਗਈ? ਕਿਆ ਬਾਤ ਆ। ਓਏ ਹੋਏ, ਗੁੜ ਪਾ ਕੇ ਕੌਫੀ ਬਹੁਤ ਘੈਂਟ ਲੱਗਦੀ। ਕੌਫੀ ਪੀ ਕੇ ਐਨਰਜੀ ਆ ਜਾਂਦੀ ਆ, ਫਿਰ ਬੰਦਾ ਭੱਜ ਨੱਠ ਕੇ ਕੰਮ ਕਰਦਾ। ਤੁਸੀਂ ਬਲੌਗ ਦੇਖਦੇ ਹੁੰਦੇ ਹੋ ਪੂਰਾ ਤੇ ਜਰੂਰ ਕਮੈਂਟ ਜਰੂਰ ਕਰਿਆ ਕਰੋ ਜੇ ਤੁਹਾਨੂੰ ਬਲੌਗ ਵਧੀਆ ਲੱਗਦਾ। ਜੇ ਤੁਹਾਨੂੰ ਬਲੌਗ ਦੇ ਵਿੱਚ ਕੁਝ ਚੰਗਾ ਨਹੀਂ ਲੱਗਦਾ ਜਾਂ ਕੋਈ ਵੀ ਮਿਸਟੇਕ ਹੁੰਦੀ ਆ ਜਾਂ ਕੁਝ ਵੀ, ਤੁਸੀਂ ਜਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਅੱਗੇ ਤੋਂ ਸਹੀ ਕਰੀਏ। ਤੇ ਜਰੂਰ ਕਮੈਂਟ ਕਰਿਆ ਕਰੋ, ਕਿਉਂਕਿ ਕੋਈ ਵੀ ਢਿੱਡੋਂ ਸਿੱਖ ਕੇ ਨਹੀਂ ਆਉਂਦਾ ਤੇ ਫੀਲਡ ਦੇ ਵਿੱਚ ਰਹਿ ਕੇ ਹੀ ਬੰਦੇ ਨੂੰ ਸਿੱਖਣ ਨੂੰ ਮਿਲਦਾ। ਤੇ ਕੋਈ ਬੰਦਾ ਵੀ ਆਪਣੇ ਦਿਮਾਗ ਨਾਲ ਨਹੀਂ ਚੱਲ ਸਕਦਾ ਨਾ, ਕਿਸੇ ਨਾ ਕਿਸੇ ਦੀ ਕੋਈ ਨਾ ਕੋਈ ਸਲਾਹ ਜਾਂ ਰਾਏ ਲੈਣੀ ਪੈਂਦੀ ਆ। ਜੇ ਤੁਹਾਨੂੰ ਨਹੀਂ ਕੁਝ ਵਿੱਚ ਵਧੀਆ ਲੱਗਦਾ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਉਸ ਚੀਜ਼ ਨੂੰ ਆਪਾਂ ਸਹੀ ਕਰਨ ਦੀ ਪਲੈਨਿੰਗ ਬਣਾਈਏ ਵੀ ਇਹਨੂੰ ਕਿੱਦਾਂ ਸਹੀ ਕਰੀਏ ਜਾਂ ਇਸ ਚੀਜ਼ ਨੂੰ ਕਿੱਦਾਂ। ਬਾਕੀ ਇੰਨੇ ਅਸੀਂ ਉਹ ਸ਼ਾਰਪ ਨਹੀਂ ਹੈਗੇ ਬਲੌਗ ਬਣਾਉਣ ਦੇ ਵਿੱਚ, ਨਵੇਂ ਨਵੇਂ ਲੱਗੇ ਆ ਤੇ ਦੇਸੀ ਜਿਹੇ ਤਰੀਕੇ ਨਾਲ ਜਿੱਦਾਂ ਸਾਡੇ ਕੋਲ ਬਣਦਾ ਅਸੀਂ ਜ਼ਰੂਰ ਬਣਾਉਂਦੇ ਆ, ਕੋਸ਼ਿਸ਼ ਕਰਦੇ ਆ ਤੁਹਾਨੂੰ ਐਂਟਰਟੇਨਮੈਂਟ ਕਰੀਏ, ਤੁਸੀਂ ਖੁਸ਼ ਹੋਵੋ ਤੇ ਆਪਣੀ ਫੈਮਿਲੀ ਦੇ ਵਿੱਚ, ਛੋਟੀ ਫੈਮਿਲੀ ਦੇ ਵਿੱਚ ਕਿੱਦਾਂ ਆਪਣੀ ਫੈਮਿਲੀ ਨੂੰ ਖੁਸ਼ ਰੱਖਣਾ ਜਾਂ ਕਿੱਦਾਂ ਹੱਸਦੇ ਖੇਡਦੇ ਖੱਪ ਕਰਦੇ ਆ, ਵੀ ਤੁਸੀਂ ਇਸ ਚੀਜ਼ ਨੂੰ ਫੀਲ ਕਰੋ ਵੀ ਤੁਸੀਂ ਵੀ ਆਪਣੀ ਫੈਮਿਲੀ ਨਾਲ ਹੱਸੋ ਖੇਡੋ ਖੁਸ਼ ਰਹੋ। ਤੇ ਆਪਾਂ ਪੀਂਦੇ ਆ ਕੌਫੀ।
The next day.
ਜੀ ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੋ ਗਿਆ ਜੀ, ਪੰਜ ਵੱਜ ਗਏ ਤੇ ਆਪਾਂ ਚੱਲੇ ਆ ਜਿਮ। ਤੁਹਾਡਾ ਭਰਾ ਚੱਲਾ ਜਿਮ, ਨਾਲ ਸਾਡਾ ਰਾਜੂ ਭਰਾ, ਤੇ ਜਿਮ ਲਾ ਕੇ ਆਨੇ ਆ ਜੀ, ਮਿਲਦੇ ਆ ਘਰੇ ਆ ਕੇ।
Hour later.
Gym ਤੋਂ ਆ ਗਿਆ ਮੈਂ ਘਰੇ, ਆਂਦੇ ਸਾਰੀ ਆ ਸਰਦਾਰਨੀ ਦੇਖੋ ਚਾਹ ਨਾਲ ਪੂਜੀਆ। ਦੱਸੋ ਕੀ ਬੰਦਾ ਜਿਮ ਲਾਊਗਾ? ਹੈ ਕੋਈ ਜਿਮ ਲਾਉਣ ਦਾ ਹਿਸਾਬ ਕਿਤਾਬ? ਓਏ ਹੋਏ ਹੋਏ, ਗਰਮ ਬਹੁਤ ਆ, ਪਰ ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਨਾ। ਕਹਿੰਦਾ ਨਹੀਂ ਹੁੰਦਾ ਮੈਂ, ਇੱਕ ਕੱਪ ਚਾਏ ਆਏ ਹਾਏ ਆਏ ਹਾਏ। ਤੁਹਾਨੂੰ ਪਤਾ ਤੁਹਾਡੇ ਭਰਾ ਦੀ ਫੇਵਰਟ ਚਾਹ ਹਨੀ। ਪੂਜਾ ਦਾ ਦੇ ਦੋ। ਸ਼ੇਰ ਆਪਣਾ ਸੁੱਤਾ ਪਿਆ ਲੋਕੇ। ਸਵੇਰੇ ਸਵੇਰੇ ਠੰਡ ਬਹੁਤ ਸੀ ਅੱਜ, ਅੱਜ ਮੌਸਮ ਚੇਂਜ ਹੋ ਗਿਆ ਹਨਾ ਸਾਨੀ? ਹਮ, ਅੱਜ ਨਾ ਬਾਹਰ ਵੀ ਬਹੁਤ ਠੰਡ ਲੱਗਦੀ ਸਵੇਰੇ, ਨਹੀਂ ਤਾਂ ਇੰਨੀ ਠੰਡ ਲੱਗਦੀ ਨਹੀਂ ਸੀ ਸਵੇਰੇ ਸਵੇਰੇ। ਸਵੇਰੇ ਸਵੇਰੇ ਗੁੜ ਦੀ ਚਾਹ ਪੀਣ ਦਾ ਨਜ਼ਾਰਾ ਬਹੁਤ ਆ। ਸਾਨੀ ਦਿਓ ਭੁਜੀਆ। ਸ਼ੇਰੇ ਨੂੰ ਪਤਾ ਲੱਗ ਗਿਆ ਨਾ ਮੇਰਾ ਭੁਜੀਆ ਚੱਕਿਆ ਤੇ ਸਵੇਰੇ ਸਵੇਰੇ ਦੰਗਾ ਹੋ ਜਾਣਾ ਇੱਥੇ। ਇਹ ਵੀ ਸਲਾਬ ਜਿਹਾ ਗਿਆ ਲੱਗਦਾ ਮੈਨੂੰ। ਹੂੰ
ਅੰਕਲ ਇੱਧਰ।
ਕੱਲ੍ਹ ਸ਼ੇਰੇ ਵਾਸਤੇ ਗਿਫਟ ਲੈਣ ਗਏ, ਬਹੁਤ ਕੁਛ ਸੀ ਮਾਰਕੀਟ ਦੇ ਵਿੱਚ, ਬਹੁਤ ਕੁਛ। ਜਿੰਨਾ ਕੁਛ ਜੇ ਕੁਛ ਪਸੰਦ ਆਉਂਦਾ ਸੀ ਉਹ ਤੋਂ ਵਧੀਆ ਦਿਖ ਜਾਂਦਾ ਸੀ, ਫਿਰ ਉਹ ਤੋਂ ਵਧੀਆ ਦਿਖ ਜਾਂਦਾ ਸੀ, ਤੇ ਇਸ ਕਰਕੇ ਕੋਈ ਚੰਗਾ ਨਹੀਂ ਸੀ ਲੱਗਦਾ। ਵੈਸੇ ਅਸੀਂ ਬਹੁਤ ਵਧੀਆ ਕੋਈ ਗਿਫਟ ਸ਼ੇਰੇ ਵਾਸਤੇ ਸੋਚਿਆ ਹੋਇਆ ਤੇ ਜੇ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਆਪਾਂ ਜ਼ਰੂਰ ਲਵਾਂਗੇ। ਤੇ ਤੁਸੀਂ ਇਹਦੇ ਹੈਪੀ ਬਰਥਡੇ ਵਾਲਾ ਵੀ ਬਲੌਗ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਬਾਕੀ ਆਪਾਂ ਸ਼ੇਰੇ ਲਈ ਕੱਪੜੇ ਲਿਆਂਦੇ ਸੀ, ਇੱਕ ਵਰਦੀ ਕੱਲ੍ਹ, ਤੇ ਬਾਕੀ ਹਲੇ ਮੌਸਮ ਬਹੁਤ ਠੰਡਾ ਆ, ਬੱਚਾ ਆ ਹਲੇ ਛੋਟਾ, ਉਹਨੇ ਕਿਹੜਾ ਕੱਪੜੇ ਪਾ ਕੇ ਕਿਤੇ ਜਾਣਾ। ਜਿਹੜੇ ਘਰੇਲੂ ਕੱਪੜੇ ਆ ਜ਼ਿਆਦਾਤਰ ਤਾਂ ਉਹੀ ਹੈ ਨਾ, ਤੇ ਉਹ ਆਪਾਂ ਹੁਣ ਥੋੜ੍ਹੇ ਦਿਨਾਂ ਤੱਕ ਮਾੜਾ ਜਿਹਾ ਮੌਸਮ ਜਿਹਾ ਹੋ ਜਾਊਗਾ ਸੈੱਟ, ਜਿੱਦਾਂ ਹਲੇ ਤਾਂ ਬਾਰਿਸ਼ ਹੋਈ ਨਹੀਂ ਨਾ, ਬਿਮਾਰੀ ਵਾਲਾ ਜਿਹਾ ਮੌਸਮ, ਜਦੋਂ ਬਾਰਿਸ਼ ਬੁਰਸ਼ ਹੋ ਜਾਊਗੀ ਕਦੀ ਫਿਰ ਆਪਾਂ ਲਿਆਵਾਂਗੇ ਪੰਜ ਸੱਤ ਦਸ ਜੋੜੇ ਇਹਦੇ ਕੱਪੜਿਆਂ ਦੇ, ਜਿਹੜੇ ਠੰਡ ਠੰਡ ਨਿਕਲ ਜੂਗਾ। ਮੁੜ ਕੇ ਸਕੂਲ ਲੱਗ ਜਾਣੇ ਇਹਦੇ, ਸਕੂਲ ਤੋਂ ਬਾਅਦ ਫਿਰ ਵਰਦੀਆਂ, ਫਿਰ ਸਿਸਟਮ ਤੁਹਾਨੂੰ ਪਤਾ ਫਿਰ ਤਾਂ ਅੱਗੇ ਚੱਲੀ ਜਾਣਾ ਹੈ ਨਾ। ਤੇ ਫਿਲਹਾਲ ਹਲੇ ਛੋਟਾ ਜਿਹਾ, ਹਲੇ ਤਾਂ ਕੱਪੜਿਆਂ ਦੀ ਜ਼ਿਆਦਾ ਉਹਦੀ ਲੋੜ ਨਹੀਂ। ਜਿੱਦਾਂ ਕੋਈ ਜਨਮ ਦਿਨ ਵਾਸਤੇ ਲਿਆਏ ਆ, ਕਿਤੇ ਆਉਣ ਜਾਣ ਲਈ ਨਵੇਂ ਜੋੜੇ ਦੋ ਚਾਰ ਇਹਦੇ ਮੰਮੀ ਨੇ ਉਧਰੋਂ ਭੇਜ ਦੇਣੇ ਮੈਨੂੰ ਲੱਗਦਾ। ਤੇ ਬਾਕੀ ਇਦਾਂ ਹੀ ਆ ਸਿਸਟਮ ਚੱਲੀ ਜਾਣਾ। ਬਹੁਤ ਵਧੀਆ ਲੱਗਦਾ ਨਾ ਇੱਕ ਬਾਪ ਬਣ ਕੇ, ਬਹੁਤ ਕੁਝ ਚੇਂਜ ਲੱਗਦਾ, ਬਹੁਤ ਕੁਝ ਚੰਗਾ ਲੱਗਦਾ, ਅਮ ਬਹੁਤ ਕੁਝ ਸਿੱਖਣ ਨੂੰ ਮਿਲਦਾ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਤਜਰਬਾ ਬਹੁਤ ਮਿਲਦਾ ਨਾ। ਜਿਹੜੀਆਂ ਚੀਜ਼ਾਂ ਅਸੀਂ ਨਹੀਂ ਵੀ ਸੋਚੀਆਂ ਹੁੰਦੀਆਂ ਵੀ ਕਦੀ ਕਰਾਂਗੇ ਲਾਈਫ ਦੇ ਵਿੱਚ, ਉਹ ਵੀ ਕਰਨੀਆਂ ਪੈ ਜਾਂਦੀਆਂ ਜਦੋਂ ਬੰਦਾ ਬਾਪ ਬਣ ਜਾਂਦਾ। ਤੇ ਚਲੋ ਜੀ, ਅੱਜ ਦਾ ਵਲੋਗ ਕਰਦੇ ਆਪਾਂ ਇੱਥੇ ਹੀ ਐਂਡ। ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ ਜੀ।